ਸਾਚ ਬਰਾਬਰ ਤਪ ਨਹੀਂ ਔਰ ਝੂਠ ਬਰਾਬਰ ਪਾਪ। ਵੀ ਸੱਚ ਦੇ ਉੱਪਰ ਕੋਈ ਤਪੱਸਿਆ ਨਹੀਂ ਹੈ। ਜਦੋਂ ਆਪਾਂ ਸੱਚ ਬੋਲਣਾ ਸ਼ੁਰੂ ਕਰਤਾ ਨਾ, ਵੀ ਸੱਚ ਤੇ ਹੀ ਹੋ ਗਏ ਆ, ਵੀ ਸੱਤ ਕਰਮ ਹੀ ਕਰਨੇ ਨੇ, ਮਾੜਾ ਕਰਮ ਨਹੀਂ ਕਰਨਾ। ਤੇ ਮਹਾਂਪੁਰਸ਼ ਕਹਿੰਦੇ ਵੀ ਸਾਚ ਬਰਾਬਰ ਤਪ ਨਹੀਂ ਤੇ ਝੂਠ ਬਰਾਬਰ ਪਾਪ। ਤੇ ਅਸੀਂ ਸਵੇਰ ਤੋਂ ਲੈ ਕੇ ਰਾਤ ਤੱਕ ਪਤਾ ਹੀ ਨਹੀਂ ਕਿੰਨਾ ਝੂਠ ਬੋਲਦੇ ਹਾਂ। ਹਰ ਗੱਲ ਵਿੱਚ ਝੂਠ, ਕਸਮਾਂ ਬੜੀਆਂ ਝੂਠੀਆਂ ਖਾਂਦੀਆਂ ਜਾਂਦੀਆਂ, ਮਾਂ ਕਸਮ, ਹੈ ਨਾ, ਰੱਬ ਦੀ ਸਹੁੰ ਲੱਗੇ। ਤੇ ਕਸਮ ਖਾਣ ਵਾਲੇ ਬੰਦੇ ਦਾ ਤੇ ਇਤਬਾਰ ਹੀ ਨਹੀਂ ਕਰਨਾ। ਸੋ ਕਸਮ ਕੋਈ ਨਹੀਂ ਹੈ। ਕਸਮ ਜਿਹੜੀ ਉਹ ਆਪਣੇ ਆਪ ਦੇ ਨਾਲ ਕਮਿਟਮੈਂਟ ਆ, ਇਹ ਆਪਣੇ ਆਪ ਦੇ ਨਾਲ ਇੱਕ ਸੰਕਲਪ ਹੈ ਆਪਣਾ ਇੱਕ, ਕਿ ਆਪਾਂ ਇਹ ਕੰਮ ਕਰਨਾ। ਜਦੋਂ ਤੁਸੀਂ ਸੰਕਲਪਵਾਨ ਬਣ ਗਏ, ਦ੍ਰਿੜ ਨਿਸ਼ਚੈ ਕਰ ਲਿਆ ਆਪਣਾ, ਵੀ ਆਪਾਂ ਦ੍ਰਿੜ ਨਿਸ਼ਚੈ ਕਰ ਲਿਆ ਕਰਮ ਕਰਨਾ ਹੀ ਕਰਨਾ, ਤੇ ਫਿਰ ਜਦੋਂ ਸਾਰੀ ਊਰਜਾ ਆਪਾਂ ਬਾਹਰੋਂ ਧਿਆਨ ਸਾਰਾ ਚੁੱਕ ਕੇ ਆਪਣੇ ਅੰਦਰ ਹੀ ਧਿਆਨ ਲੈ ਗਏ, ਬਾਹਰੀ ਜਿੰਨੀਆਂ ਦੁਨਿਆਵੀ ਚੀਜ਼ਾਂ ਉਹ ਤੋਂ ਧਿਆਨ ਚੁੱਕ ਲਿਆ। ਇਹ ਚਾਹ ਮਿਟੀ ਤ੍ਰਿਸ਼ਨਾ ਮਿਟੀ ਮਨਵਾ ਬੇਪਰਵਾਹ, ਬੇਪਰਵਾਹ ਹੋ ਜਾਓ। ਚਾਹ ਮਿਟੀ ਤ੍ਰਿਸ਼ਨਾ ਮਿਟੀ ਮਨਵਾ ਬੇਪਰਵਾਹ, ਜਿਸਕੋ ਕੁਛ ਨਹੀਂ ਚਾਹੀਏ ਵਹੀ ਸ਼ਹਿਨਸ਼ਾਹ। ਤੇ ਸ਼ਹਿਨਸ਼ਾਹ ਬਣਨਾ। ਜੇ ਰੱਬ ਦੇ ਬੰਦੇ, ਰੱਬ ਦੇ ਭਗਤ, ਗੁਰੂ ਦੇ ਬੰਦੇ ਤੇ ਕਮੀ ਕਿਸ ਚੀਜ਼ ਦੀ ਹੈ? ਫਿਰ ਕੋਈ ਕਮੀ ਨਹੀਂ।